ਕਿਧਰੇ ਐਸਾ ਵੀ ਨਾ ਹੋਵੇ ਕਿ ਮੈਂ ਕਥਨ ਕਥਨ ਕਰਦਾ ਔਖਾ ਹੋ ਜਾਵਾਂ ਤੇ ਤੁਸੀਂ ਸੁਣਦਿਆਂ ਸੁਣਦੇ ਆਖੋ ਪਤਾ ਨਹੀਂ ਕਿੱਥੋਂ ਦੀ ਗੱਲ ਕਰਦਾ, ਛੱਡੋ ਇਸ ਨੂੰ। ਲੇਕਿਨ ਇਹ ਤਿੰਨ ਪੌੜੀਆਂ ਦੇ ਵਿੱਚ ਯਕਸਾਂ ਗੱਲ ਚੱਲਦੀ ਹੈ। ਕਿਹੜੀ? ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਫਿਰ ਦੂਜੀ ਚ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਫਿਰ ਤੀਸਰੀ ਚ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਕਸੇ ਵੇਪਰਵਾਹੋ। ਹੁਕਮ ਨੂੰ ਸਮਝੇ ਬਿਨਾ ਗੱਲ ਨਹੀਂ ਬਣੇਗੀ। ਹੁਕਮ ਮਰਿਆਦਾ ਅਸੂਲ ਜਿਹਦੀ ਉਲੰਘਣਾ ਨਹੀਂ ਹੋ ਸਕਦੀ। ਸਾਹਿਬ ਕਹਿੰਦੇ ਨੇ ਉੱਤਮ ਤੇ ਨੀਚ ਪਰਿਪੂਰਨ ਪ੍ਰਮਾਤਮਾ ਦੀ ਬਣਾਈ ਹੋਈ ਮਰਿਆਦਾ ਦੇ ਵਿੱਚ ਨੇ। ਇੱਥੋਂ ਇੱਕ ਗਲਤ ਪ੍ਰੇਰਣਾ ਮਿਲ ਜਾਏਗੀ ਕਈਆਂ ਨੂੰ, ਆਖਣਗੇ ਜੀ ਠੀਕ ਹੈ, ਜੇ ਹੁਣ ਪ੍ਰਮਾਤਮਾ ਦਾ ਹੁਕਮ ਹੀ ਹੈ ਤੇ ਜਦੋਂ ਉਸ ਦਾ ਹੁਕਮ ਹੋਵੇਗਾ ਉਦੋਂ ਨਾਮ ਜਪਾਂਗੇ, ਜਦੋਂ ਉਸ ਦਾ ਹੁਕਮ ਹੋਵੇਗਾ ਉਦੋਂ ਅੰਮ੍ਰਿਤ ਛਕ ਲਵਾਂਗੇ, ਅਜੇ ਤੇ ਉਸ ਦਾ ਹੁਕਮ ਹੈ ਸ਼ਰਾਬ ਪੀਣ ਦਾ ਤਾਂ ਆਪਾਂ ਪੀਂਦੇ ਹਾਂ ਸ਼ਰਾਬ। ਜਦੋਂ ਉਸ ਦਾ ਹੁਕਮ ਹੋਵੇਗਾ ਗੁਰਦੁਆਰੇ ਆਵਾਂਗੇ, ਅਜੇ ਤੇ ਉਸ ਦਾ ਇਹੀ ਹੁਕਮ ਹੈ ਸ਼ਰਾਬ ਖਾਨਿਆਂ 'ਚ ਜਾਈਏ, ਜੂਏ ਖਾਨਿਆਂ 'ਚ ਜਾਈਏ, ਅਜੇ ਤੇ ਉਸ ਦਾ ਇਹੀ ਹੁਕਮ ਹੈ। ਇੱਕ ਗਲਤ ਧਾਰਨਾ ਬਣ ਜਾਏਗੀ। ਤੇ ਅਨੇਕਾਂ ਸੱਜਣ ਇਸ ਸੰਬੰਧ ਵਿੱਚ ਪ੍ਰਸ਼ਨ ਕਰਦੇ ਹੋਏ ਦਾਸ ਨੂੰ ਮਿਲੇ ਨੇ, ਔਰ ਫਿਰ ਇਹ ਵੀ ਨਾਲ ਕਹਿ ਦਿੰਦੇ ਨੇ ਕਰਨ ਕਰਾਵਨਾ ਆਪੇ ਆਪ, ਇੰਜ ਕਹਿ ਦਿੰਦੇ ਨੇ ਮਾਨਖ ਕੇ ਕਿਛ ਨਾਹੀ ਹੱਥ, ਇੰਜ ਵੀ ਕਹਿ ਦਿੰਦੇ ਮਨੁੱਖ ਦੇ ਹੱਥ 'ਚ ਕੀ ਹੈ? ਸਤਿਗੁਰ ਆਪ ਪਏ ਕਹਿੰਦੇ ਨੇ ਸਾਡੇ ਹੱਥ ਦੇ 'ਚ ਕੀ ਹੈ? ਇਸ ਬੁਨਿਆਦੀ ਗੱਲ ਨੂੰ ਸਮਝਣਾ, ਇਹ ਗੱਲ ਵੱਖਰੀ ਹੈ ਕਿ ਮੈਂ ਨਾ ਸਮਝਾ ਸਕਾਂ, ਨਾ ਕਹਿ ਸਕਾਂ, ਇਹ ਗੱਲ ਵੱਖਰੀ ਹੈ, ਲੇਕਿਨ ਸਮਝਣਾ ਜ਼ਰੂਰ ਹੈ। ਨਹੀਂ ਤੇ ਇਹ ਜਿਹੜੀਆਂ ਹੁਕਮ ਦੀਆਂ ਤਿੰਨ ਪੌੜੀਆਂ ਨੇ ਐਵੇਂ ਲੰਘ ਜਾਵਾਂਗਾ ਮੈਂ ਤੇ ਐਵੇਂ ਤੁਸੀਂ ਸੁਣ ਲਓਗੇ। ਜਿਹੜੀ ਗੱਲ ਇਹ ਹੈ ਕਿ ਹੁਕਮ ਦੇ ਵਿੱਚ ਸਭ ਕੁਝ ਹੈ, ਤੇ ਫਿਰ ਉਪਦੇਸ਼ ਕੀ ਮਾਇਨੇ ਰੱਖਦਾ ਹੈ? ਕਿਉਂ ਸੁਣੀਏ, ਕਿਉਂ ਸਤਸੰਗ ਕਰੀਏ? ਜਦੋਂ ਹੁਕਮ ਹੋਵੇਗਾ ਉਦੋਂ ਸਤਸੰਗੀ ਬਣ ਜਾਵਾਂਗੇ, ਜਦੋਂ ਹੁਕਮ ਹੋਵੇਗਾ ਉਦੋਂ ਰਸ ਮਾਣ ਲਵਾਂਗੇ। ਤਾਂ ਮੈਂ ਇੱਕ ਅਰਜ਼ ਕਰਾਂ, ਮਨੁੱਖ ਬੋਲ ਵੀ ਸਕਦਾ ਹੈ ਤੇ ਚੁੱਪ ਵੀ ਰਹਿ ਸਕਦਾ ਹੈ। ਮਨੁੱਖ ਅੱਖਾਂ ਖੋਲ ਕੇ ਵੀ ਚੱਲ ਸਕਦਾ ਹੈ, ਅੱਖਾਂ ਬੰਦ ਕਰਕੇ ਵੀ ਚੱਲ ਸਕਦਾ ਹੈ। ਇਹ ਸਮਰੱਥਾ ਰੱਬ ਨੇ ਕੰਨਾਂ ਨੂੰ ਨਹੀਂ ਦਿੱਤੀ ਬਈ ਅੰਦਰੋਂ ਬੰਦ ਕਰ ਲਈਏ। ਅੰਦਰੋਂ ਨਹੀਂ ਬੰਦ ਕਰ ਸਕਦੇ ਤੁਸੀਂ, ਅੱਖਾਂ ਬੰਦ ਕਰ ਸਕਦੇ ਹੋ, ਮੀਟ ਲਈਆਂ, ਜ਼ਬਾਨ ਬੰਦ ਕਰ ਸਕਦੇ, ਚੁੱਪ ਕਰ ਗਏ, ਪਰ ਕੰਨਾਂ ਨੂੰ ਨਹੀਂ ਬੰਦ ਕਰ ਸਕਦੇ। ਜਾਪਦਾ ਹੈ ਕਿ ਪ੍ਰਮਾਤਮਾ ਦੀ ਇਹ ਮੰਗ ਹੈ, ਚਾਹਤ ਹੈ ਕਿ ਕੰਨ ਬੰਦ ਨਾ ਹੋਣ।